ਮਾਤਾ ਦੀ ਯਾਦ ਨਾ ਰੱਖਦੀ ਔਗਣ ਪੁੱਤਰਾਂ ਦੇ, ਪਿਆਰੇ ਮਾਤਾ ਯਾਦ ਨਾ ਰੱਖਦੀ ਔਗਣ ਪੁੱਤਰਾਂ ਦੇ। ਸੁਰਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਰਾਮਈਆ ਹੂੰ ਬਾਰਕ ਤੇਰਾ, ਕਾਹੇ ਨਾ ਖੰਗਸ ਅਵਗੁਣ ਮੇਰਾ। ਜੇ ਅਤ ਕਰੋਪ ਕਰੇ ਹਰ ਧਾਇਆ, ਤਾ ਵੀ ਚੀਤ ਨ ਰਾਖਸ ਮਾਇਆ। ਚਿਰਤ ਪਵਨ ਮਨ ਪਇਓ ਹਮਾਰਾ, ਨਾਮ ਬਿਨਾ ਕੈਸੇ ਉਤਰਸ ਪਾਰਾ। ਸੋ ਸਾਧ ਸੰਗਤ, ਇਹ ਗੁਰਬਾਣੀ ਵੀ ਦੱਸਦੀ ਹੈ ਕਿ ਜੋ ਮਾਤਾ ਦਾ ਬੱਚਾ ਹੈ, ਪੁੱਤਰ ਹੈ, ਚਾਹੇ ਕਿਹੋ ਜਿਹਾ ਹੀ ਹੋਵੇ, ਪਰ ਮਾਤਾ ਕਦੇ ਆਪਣੇ ਬੱਚੇ ਨੂੰ ਮਾੜਾ ਨਹੀਂ ਕਹਿੰਦੀ। ਸੋ ਸਾਧ ਸੰਗਤ, ਅੱਜ ਸਾਡੀ ਭੈਣ ਮੂਰਤੀ ਦੇਵੀ ਜੀ ਸਾਡੇ ਵਿੱਚੋਂ ਵਿਛੜ ਚੁੱਕੇ ਨੇ। ਸੋ ਸਤਿਗੁਰ ਕਿਰਪਾ ਕਰਨ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਕਿਉਂਕਿ ਸਾਧ ਸੰਗਤ, ਗੁਰਬਾਣੀ ਦਾ ਵੀ ਇਹ ਪ੍ਰਮਾਣ ਹੈ, ਆਪ ਤਰੇ ਸਗਲੇ ਕੁਲ ਤਾਰੇ ਹਰ ਦਰਗਹਿ ਪਤ ਸੋ ਜਾਏਗਾ। ਸੋ ਮਹਾਪੁਰਸ਼ ਜਿਹੜੇ ਹੁੰਦੇ ਨੇ, ਉਹਨਾਂ ਦੇ ਸੰਗੀ ਸਾਥੀ ਜਾਂ ਸਤਿਗੁਰ ਦਾ ਇਹ ਕਹਿੰਦੇ ਨੇ, ਸਗਲੀਆਂ ਕੁਲਾਂ ਨੂੰ ਤਾਰ ਕੇ ਲੈ ਜਾਂਦੇ ਨੇ। ਸੋ ਇਸ ਕਰਕੇ ਸਾਧ ਸੰਗਤ ਜੀ ਆਓ, ਸਮਾਂ ਹੋ ਚੁੱਕਿਆ ਹੈ। ਸੋ ਆਓ ਸਤਿਗੁਰਾਂ ਦੇ ਚਰਨਾਂ ਵਿੱਚ ਆਪਾਂ ਬੇਨਤੀਆਂ ਕਰੀਏ ਕਿ ਹੇ ਸਤਿਗੁਰ ਸੱਚੇ ਪਾਤਸ਼ਾਹ, ਆਪ ਸੱਚਖੰਡ ਦੇ ਵਾਸੀ ਹੋ, ਸਾਡੇ ਕਰਮਾਂ ਦੀ ਕਲਮ ਹੈ ਜੋ ਆਪਦੇ ਹੱਥ ਦੇ ਵਿੱਚ ਹੈ, ਸੋ ਕਿਰਪਾ ਕਰੋ ਜੋ ਸਾਡੇ ਲੇਖ ਨੇ ਇਹ ਵੀ ਸਤਿਗੁਰ ਆਪ ਕਿਰਪਾ ਕਰੋ, ਚੰਗੇ ਚੰਗੇ ਲੇਖ ਇਸ ਤਰ੍ਹਾਂ ਕਰਕੇ ਲਿਖ ਦਿਓ। ਸਤਿਗੁਰ ਮੇਰੇ ਜੀ ਕਲਮ ਹੱਥ ਤੇਰੇ, ਸੋਹਣੇ ਸੋਹਣੇ ਲੇਖ ਲਿਖ ਕਰਮਾਂ ਦੀ ਕਲਮ ਹੱਥ ਤੇਰੇ, ਸੋਹਣੇ ਸੋਹਣੇ ਲੇਖ ਲਿਖ।
ਦੇ ਤਾਣ ਨਿਓਟਿਆਂ ਦੀ ਓਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਜ਼ੋਦੜੀਆਂ ਹਨ। ਆਪ ਜੀ ਦੇ ਹੁਕਮ ਅਨੁਸਾਰ, ਆਪ ਜੀ ਦੇ ਭਾਣੇ ਅਨੁਸਾਰ ਜਿਤਨੀ ਸਵਾਸਾਂ ਦੀ ਪੂੰਜੀ ਆਪ ਜੀ ਨੇ ਬਖਸ਼ੀ ਸੀ, ਭੋਗਦੇ ਹੋਏ ਬੀਬੀ ਮੂਰਤੀ ਦੇਵੀ ਪਿਛਲੇ ਦਿਨਾਂ ਦੇ ਵਿੱਚ ਅਕਾਲ ਚਲਾਣਾ ਕਰ ਗਏ ਸਨ। ਪਾਤਸ਼ਾਹ ਜੀਓ, ਪਰਿਵਾਰ ਵੱਲੋਂ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਕਈ ਰੋਜ਼ ਤੋਂ ਉਹਨਾਂ ਦੇ ਗ੍ਰਹਿ ਵਿਖੇ ਆਪ ਜੀ ਦੀ ਬਾਣੀ ਦੇ ਸ੍ਰੀ ਸਹਿਜ ਪਾਠ ਆਰੰਭ ਕਰਾਏ ਹੋਏ ਸਨ, ਜਿਨ੍ਹਾਂ ਦੇ ਆਪ ਜੀ ਅੰਮ੍ਰਿਤ ਵੇਲੇ ਭੋਗ ਪਏ ਹਨ। ਇਸ ਵੇਲੇ ਆਪ ਜੀ ਦੇ ਚਰਨਾਂ ਦੇ ਵਿੱਚ ਵੈਰਾਗਮਈ ਕੀਰਤਨ ਹੋਏ ਹਨ। ਪਾਤਸ਼ਾਹ ਜੀਓ, ਆਪ ਜੀ ਦੀ ਬਾਣੀ ਦਾ ਜਾਪ ਕਰਦੇ ਆ, ਕੀਰਤਨ ਕਰਦੇ ਆ, ਇੱਕ ਨਹੀਂ ਅਨੇਕਾਂ ਭੁੱਲਾਂ ਚੁੱਕਾਂ ਤਰੁੱਟੀਆਂ ਰਹਿ ਜਾਂਦੀਆਂ ਹਨ। ਬਖਸ਼ ਲੈਣਾ ਜੀ। ਅੱਗੇ ਵਾਸਤੇ ਸੁਰਤ ਇਸ ਬਾਣੀ ਬਾਣੀ ਦਾ ਜਾਪ ਕਰਨ ਦਾ ਤੇ ਕੀਰਤਨ ਕਰਨ ਦਾ ਬਲ ਬਖਸ਼ਣਾ, ਆਪ ਜੀ ਨੇ ਕਿਰਪਾ ਕਰਨੀ। ਵਿਛੜੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਾ, ਆਵਾਗਮਨ ਦੇ ਚੱਕਰ ਤੋਂ ਬਚਾ ਲੈਣਾ, ਪਿੱਛੇ ਪਰਿਵਾਰ ਨੂੰ ਆਪ ਜੀ ਦੇ ਭਾਣੇ ਵਿੱਚ ਰਹਿਣ ਦਾ ਬਲ ਬਖਸ਼ਣਾ। ਜੋ ਵੀ ਸੰਗਤਾਂ ਇਸ ਵੇਲੇ ਆਪ ਜੀ ਦੇ ਚਰਨਾਂ ਵਿੱਚ ਚਰਨ ਕਰਕੇ ਹਾਜ਼ਰ ਹੋਈਆਂ ਹਨ, ਸਭਨਾਂ ਦੀ ਹਾਜ਼ਰੀ ਮਨਜ਼ੂਰ ਕਰਨੀ ਤੇ ਰੂਹ ਭੇਟਾ ਕੀਤੀ ਪ੍ਰਵਾਨ ਕਰਨੀ, ਚਰਨਾਂ ਦੇ ਨਾਲ ਜੋੜ ਕੇ ਰੱਖਣਾ, ਗੁਰਸਿੱਖੀ ਜੀਵਨ ਬਖਸ਼ਣਾ। ਐਸੇ ਪ੍ਰਥਾ ਆਪ ਜੀ ਦੀ ਹਜ਼ੂਰੀ ਵਿੱਚ ਦੇਗਾਂ ਸਜ ਕੇ ਹਾਜ਼ਰ ਹੋਈਆਂ, ਆਪ ਜੀ ਪ੍ਰਸੰਨ ਹੋ ਕੇ ਭੋਗ ਲਾਓ। ਸੀਤਲ ਪ੍ਰਸਾਦ ਸਾਧ ਸੰਗਤ ਦੇ ਵਿੱਚ ਵਰਤਾਉਣ ਦੀ ਆਗਿਆ ਦੇਣੀ ਕਿਰਪਾ ਕਰੋ। ਇਲਾਹੀ ਹੁਕਮਨਾਮੇ ਬਖਸ਼ੋ, ਹੁਕਮਨਾਮੇ ਦੇ ਦੇ ਤੇ ਚੱਲਣ ਦਾ ਬਲ ਬਖਸ਼ਣਾ। ਅੱਖਰ ਬਾਤ ਘੜ ਬੋਲ ਜੋ ਮਾਫ ਕਰਨੀ, ਸਰਬੱਤ ਦੇ ਕਾਜ ਰਾਸ ਕਰਨੇ, ਸੇ ਪਿਆਰੇ ਮਿਲਣੀ ਜਿਨ੍ਹਾਂ ਮਿਲਿਆ ਆਪ ਹੀ ਨਾਮ ਚਿਤਾਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਣਾ ਰਾਮ ਨ ਕੋ ਰਹੈ, ਰੰਗ ਨਾ ਤੁੰਗ ਫਕੀਰ। ਬਾਰੀ ਆਪੋ ਆਪਣੀ, ਕੋਈ ਨਾ ਬੰਧੈ ਧੀਰ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੋਰਠ ਮਹਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤ ਹੋਂ ਨਾਹੀ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੁ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ।
ਮੂਰਤੀ ਦੇਵੀ ਜੀ, ਜੋ ਕਿ ਸੱਚਖੰਡ ਵਾਸੀ ਗਿਆਨਦਾਸ ਬਾਬਾ ਜੀ ਉਹਨਾਂ ਦੀ ਭੈਣ ਵਜੋਂ ਜਾਣੇ ਜਾਂਦੇ ਨੇ, ਸੋ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸਾਰੀਆਂ ਸੰਗਤਾਂ ਦੂਰੋਂ ਨੇੜੋਂ ਚੱਲ ਕੇ ਸੰਗਤ ਦੇ ਰੂਪ ਦੇ ਵਿੱਚ ਸਤਿਗੁਰਾਂ ਦੀ ਹਜ਼ੂਰੀ ਲਈ ਪਹੁੰਚਿਆ। ਸਾਧ ਸੰਗਤ ਜੀ, ਸੋ ਜਿਹੜੀਆਂ ਸੰਗਤਾਂ ਸਾਰੀਆਂ ਆਈਆਂ ਨੇ, ਹਾਜ਼ਰੀ ਲਵਾਈ ਹੈ ਅੰਤਿਮ ਅਰਦਾਸ ਦੇ ਵਿੱਚ, ਸੋ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੋ ਮੈਂ ਬੇਨਤੀ ਕਰਦਾ, ਵੈਦ ਬੋਹੜ ਸਿੰਘ ਪਰਿਵਾਰ ਵੱਲੋਂ ਹੁਕਮ ਆਇਆ ਵੀ ਉਹਨਾਂ ਨੂੰ ਮਾਈਕ ਤੇ ਬੁਲਾਇਆ ਜਾਵੇ। ਵੈਦ ਬੋਹੜ ਸਿੰਘ ਜੀ ਖੁਸ਼ਦਿਲ।
ਵਾਜਬੀ ਕੁੱਲ ਸਰਬ ਕਾਇਨਾਤ ਦੇ ਸਾਂਝੇ ਤੇ ਉਪਦੇਸ਼ਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੁੜ ਬੈਠੇ ਗੁਰੂ ਗੁਰੂ ਪਿਆਰੇ ਖਾਲਸਾ ਜੀ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਕੀਰਤਨ ਆਪ ਸਭ ਸੰਗਤ ਸਰਵਣ ਕਰ ਰਹੇ ਸੀ। ਮਾਤਾ ਮੂਰਤੀ ਦੇਵੀ ਜੀ।
ਮੰਡਲ ਆਯੁਰਵੈਦਿਕ ਵੈਦ ਮੰਡਲ ਦੇ ਅਸੀਂ ਵੈਦ ਪਹੁੰਚੇ ਆ ਪੰਦਰਾਂ ਸੋਲਾਂ ਜਾਣੇ। ਜਿੱਥੇ ਹਣੀ ਬਾਬੇ ਦੀ ਮਾਂ ਸੀ, ਉਹ ਸਾਡੀ ਵੀ ਮਾਂ ਸੀ। ਅਸੀਂ ਇਸ ਪਰਿਵਾਰ ਦੇ ਨਾਲ, ਸਾਡਾ ਪਰਿਵਾਰ ਹੈ, ਜਿੰਨੇ ਤੁਸੀਂ ਜੀ ਆਏ ਹੋ ਸਾਡੇ ਸਿਰ ਮੱਥੇ ਤੇ ਹੋ, ਜਿੰਨੀਆਂ ਭੈਣਾਂ ਬੀਬੀਆਂ ਮਾਤਾਵਾਂ ਆਈਆਂ ਸਾਡੇ ਸਿਰ ਮੱਥੇ ਤੇ ਹੈ। ਬੇਨਤੀ ਕਰਦਾ ਹੈ ਕਿ ਜੇ ਦੁੱਖ ਦੇ ਵਿੱਚ ਸ਼ਰੀਕ ਹੋਈਏ ਤੇ ਦੁੱਖ ਘਟ ਜਾਂਦਾ ਹੈ, ਜੇ ਸੁੱਖ 'ਚ ਸ਼ਰੀਕ ਹੋਈਏ ਤਾਂ ਸੁੱਖ ਵੱਧ ਜਾਂਦਾ ਹੈ। ਮੈਂ ਬੇਨਤੀ ਕਰ ਰਿਹਾ ਸੀ ਕਲਗੀਆਂ ਵਾਲੇ ਪਾਤਸ਼ਾਹ ਦੇ ਜੀਵਨ ਦੇ ਵਿੱਚੋਂ ਅਨੰਦਪੁਰ ਦਾ ਸਮਾਂ ਆਇਆ, ਸ਼ਰਤਾ ਅਨੰਦਪੁਰ ਤੋਂ ਕੀਰਤਪੁਰ, ਲੋਹਗੜ੍ਹ, ਸ਼ਾਹੀ ਟਿੱਬੀ, ਸਰਸਾ ਨਦੀ ਦਾ ਕੰਢਾ, ਇੱਥੋਂ ਰੋਪੜ, ਰੋਪੜ ਤੋਂ ਘਨੌਲ, ਘਨੌਲ ਤੋਂ ਮਾਜਰਾ, ਮਾਜਰਾ ਤੋਂ ਲੋਧੀ, ਲੋਧੀ ਤੋਂ ਭੱਠਾ ਸਾਹਿਬ, ਬਾਹਮਣ ਮਾਜਰਾ, ਬੂਰ ਮਾਜਰਾ, ਦੁਗਰੀ ਟਿੱਬੀ ਤੇ ਚਮਕੌਰ ਦੀ ਕੱਚੀ ਹਵੇਲੀ, ਇੱਥੋਂ ਜੰਡ ਸਾਹਿਬ, ਝਾੜ ਸਾਹਿਬ, ਦਵਾਤ ਸਹਿਜੋ ਮਾਜਰਾ ਤੇ ਮਾਛੀਵਾੜੇ ਦਾ ਘਣਾ ਜੰਗਲ, ਇੱਥੋਂ ਲਾਲ ਕਲਾਂ, ਘੁਲਾਲ, ਕੁੱਬਾ, ਕਟਾਣਾ, ਰਾਮਪੁਰ, ਕਨੇਜ, ਸਾਹਨੇਵਾਲ, ਅਨੰਦਪੁਰ, ਟਿੱਬ, ਆਲਮਗੀਰ, ਰਤਨ, ਮੋਹੀ, ਹੇਰਾ, ਰਾਜੋਆਣਾ, ਰਾਏਕੋਟ, ਸੀਲੋਆਣੀ, ਕਮਾਲਪੁਰ, ਬਸੀਆਂ ਤੇ ਲੰਮੇ ਜੱਟਪੁਰੇ ਦੀ ਧਰਤੀ। ਇੱਥੋਂ ਮਾਣੂ ਕੇ ਮਹਿੰਦੇਆਣਾ, ਚੱਕਰ, ਤਖਤੂਪੁਰਾ, ਪੱਤੋ ਕੇ ਸੈਦੋ ਕੇ ਦੀਨਾ, ਕਾਂਗੜ, ਦਿਆਲਪੁਰਾ, ਭਗਤਾ, ਭਾਈ ਕਾ ਕੋਠਾ, ਗੁਰੂ ਕਾ ਮਲੂਕਾ, ਗੰਡੂ ਕਾ ਥੇ, ਡੋਟ, ਲੰਬ ਵਾਲੀ, ਬਗਰਾੜੀ, ਬਹਿਬਲ, ਗੁਰੂਸਰ, ਸਰਾਵਾਂ, ਢਿੱਲਵਾਂ ਤੇ ਕੋਟਕਪੂਰੇ ਦੀ ਧਰਤੀ। ਇੱਥੋਂ ਗੁਰੂ ਕੀ ਢਾਬ, ਜੈਤੋ, ਮੱਲਣ, ਰਾਮਿਆਣਾ, ਗੜੀ ਸੰਗਨ, ਕੌਣੀ, ਮੁਕਤਸਰ, ਪਾਣਾ, ਭੂੰਦੜ, ਗੁਰੂਸਰ, ਕੋਟ ਭਾਈ ਅਬਲੂ ਖੁਰਾਣਾ, ਲੱਕੀ ਜੰਗਲ, ਭੋਖੜੀ, ਬਹੇੜਾ ਸਾਹਿਬ, ਕਾਰ ਚਲਾਣੀ, ਪੱਕਾ ਚੱਕ, ਹੀਰਾ ਸਿੰਘ ਵਾਲਾ ਤੇ ਸਾਬੋ ਕੀ ਤਲਵੰਡੀ। ਮਾਵਾਂ ਪਹੁੰਚੀਆਂ ਕਲਗੀਆਂ ਵਾਲੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ, ਪੁੱਤਰ ਨਹੀਂ ਨਜ਼ਰ ਆ ਰਹੇ ਮਹਾਰਾਜ। ਤੇ ਗੁਰੂ ਪਾਤਸ਼ਾਹ ਨੇ ਇੱਕੋ ਹੀ ਸ਼ਬਦ ਆਖਿਆ, ਇਨ ਪੁੱਤਰਨ ਕੇ ਸੀਸ ਪੇ ਬਾਰ ਦੀਏ ਸੁੱਧ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਇਥੋਂ ਕੇਵਲ ਕੇਵਲ ਤੋਂ ਝੰਡੇ, ਝੰਡੇ ਤੋਂ ਝੋਰੜੀ, ਝੋਰੜੀ ਤੋਂ ਮਗਦੌਂ, ਸਹਾਵਾ, ਪੱਕਾ, ਸਰਸਾ, ਰਾਣੀਆਂ, ਜੈਪੁਰ, ਜੋਧਪੁਰ ਦੀ ਰਿਆਸਤ ਦੇ ਨੰਦੇੜ ਸਾਹਿਬ ਦੀ ਤੇ ਧਰਤੀ ਤੇ ਜਾ ਕੇ ਕੀ ਆਖਿਆ? ਆਗਿਆ ਭਈ ਅਕਾਲ ਕੀ ਤਭੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹੀ ਸ਼ਬਦ ਹੈ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਵਰਾ। ਇਹੀ ਮਾਂ ਨੂੰ ਅਖੀਰਲੀ ਸ਼ਰਧਾਂਜਲੀ ਹੈ। ਮੈਂ ਜਿੰਨੀ ਵੀ ਸੰਗਤ ਆਈ ਸਾਰਿਆਂ ਦਾ ਧੰਨਵਾਦ ਹੈ। ਸਾਡੇ ਪਰਿਵਾਰ ਵੱਲੋਂ ਭਾਈ ਜੈਸਾ ਵੀ ਰੁੱਖਾ ਮਿੱਸਾ ਪ੍ਰਸ਼ਾਦਾ ਤਿਆਰ ਹੈ, ਉਹ ਸਾਰਿਆਂ ਨੇ ਛਕ ਕੇ ਜਾਣਾ ਹੈ। ਤੁਸੀਂ ਜਿੰਨੇ ਵੀ ਕਦਮ ਚੱਲ ਕੇ ਆਏ ਹੋ, ਧੰਨਵਾਦ। ਗੁਰੂ ਘਰ ਦੇ ਗ੍ਰੰਥੀ ਸਾਹਿਬਾਨਾਂ ਦਾ, ਕੀਰਤਨੀ ਸਾਹਿਬਾਨਾਂ ਦਾ, ਪਿੰਡ ਦੀ ਪੰਚਾਇਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਆਪਾਂ ਅੰਤਿਮ ਅਰਦਾਸ ਸਾਰੇ ਸ਼ਾਮਲ ਹੋਏ ਹਾਂ। ਬਹੁਤ ਕੁਝ ਕਿਹਾ ਗਿਆ ਉਹਨਾਂ ਦੇ ਜੀਵਨ ਬਾਰੇ, ਬਿਲਕੁਲ ਸਹੀ ਹੈ, ਕਿਉਂਕਿ ਅਸੀਂ ਉਹਨਾਂ ਨੂੰ ਬਚਪਨ ਤੋਂ ਜਾਣਦੇ ਹਾਂ। ਇੱਕ ਗੱਲ ਜ਼ਰੂਰ ਮੈਂ ਉਹਨਾਂ ਦੇ ਜੀਵਨ ਦੇ ਬਾਰੇ ਵਿੱਚ ਕਹੂੰਗਾ ਬਈ ਕਈ ਨਾ ਬੀਬੀਆਂ ਦੇ ਵਿੱਚ ਇਹ ਸ਼ਕਤੀ ਹੁੰਦੀ ਹੈ ਬਈ ਉਹ ਪਰਿਵਾਰਾਂ ਨੂੰ ਜਿਵੇਂ ਸੰਗਲ ਹੈ ਜਿਹੜਾ ਨਾ, ਉਹ ਸਾਰਿਆਂ ਨੂੰ ਬੰਨ੍ਹ ਕੇ ਰੱਖਦਾ ਹੈ, ਲੜੀ ਨਾ ਲੜੀ, ਕੜੀ ਨਾ ਕੜੀ ਜੋੜ ਕੇ ਰੱਖਦਾ ਹੈ। ਇਸੇ ਤਰ੍ਹਾਂ ਕੁਝ ਬੀਬੀਆਂ ਦੇ ਵਿੱਚ ਇਹ ਸ਼ਕਤੀ ਹੁੰਦੀ ਹੈ ਵੀ ਘਰਾਂ ਦੇ ਵਿੱਚ ਇੰਨਾ ਇਤਫਾਕ ਬਣਾ ਕੇ ਰੱਖ ਲੈਂਦੀਆਂ ਨੇ ਬਈ ਏਕਾ ਜਿਹੜਾ ਹੈਗਾ ਪਰਿਵਾਰ ਦੇ ਵਿੱਚ ਬਣਿਆ ਰਹਿੰਦਾ। ਇਹ ਜਿਹੜਾ ਕੁਆਲਿਟੀ ਹੈ, ਇਹ ਜਿਹੜਾ ਗੁਣ ਹੈ, ਬੀਬੀ ਮੂਰਤੀ ਦੇ ਵਿੱਚ ਅਣਥੱਕ ਭਰਿਆ ਹੋਇਆ ਸੀ। ਕਿਉਂ? ਜਦੋਂ ਉਹ ਮੰਦਰ ਦੇ ਵਿੱਚ ਸੇਵਾ ਕਰਦੇ ਸੀ ਤਾਂ ਵੀ ਬੜੀ ਏਕਤਾ ਦੀ ਗੱਲ ਕਰਦੇ ਸੀ, ਸੰਗਤ ਵੀ ਬਥੇਰੀ ਜਾਂਦੀ ਸੀ, ਉਹਨਾਂ ਨੂੰ ਹਰ ਸੰਗਤ ਦੇ ਬੰਦੇ ਨੇ ਬੀਬੀ ਨੇ ਜਾ ਕੇ ਮਿਲਣਾ। ਫਿਰ ਉਹ ਦੁਬਾਰਾ ਜਦੋਂ ਦੂਜੇ ਘਰ ਦੇ ਵਿੱਚ ਹਨੀ ਜੀ ਦੇ ਨਾਲ ਰਹਿਣ ਲੱਗੇ, ਤਦ ਵੀ ਉਹਨਾਂ ਦੇ ਨਾਲ ਜਿਹੜੀ ਸੰਗਤ ਸੀ ਉਹ ਉਸੇ ਤਰ੍ਹਾਂ ਜੁੜੀ ਰਹੀ। ਇਹ ਕੁਆਲਿਟੀ ਹੁੰਦੀ ਹੈ ਬੰਦੇ ਦੀ, ਪਰਸਨਲ ਕੁਛ ਇੰਪ੍ਰੈਸ਼ਨ ਹੁੰਦੇ ਨੇ, ਉਹਨਾਂ ਦੀ ਬੋਲ ਚਾਲ, ਉਹਨਾਂ ਦਾ ਵਿਵਹਾਰ, ਇਹ ਜਿਹੜੀਆਂ ਸਾਰੀਆਂ ਕੁਆਲਿਟੀਆਂ ਨੇ ਇਹ ਉਹਨਾਂ ਦੇ ਵਿੱਚ ਸੀਗੀਆਂ। ਬਾਕੀ ਇੱਕ ਗੱਲ ਹੋਰ ਜਿਹੜੀ ਮੇਨ ਗੱਲ ਸੀ, ਉਹ ਤਿਆਗ ਦੀ ਭਾਵਨਾ। ਤਿਆਗ ਬਹੁਤ ਬੜੀ ਚੀਜ਼ ਹੁੰਦੀ ਹੈ। ਜੇ ਸਾਡੇ ਵਿੱਚ ਤਿਆਗ ਹੋਵੇ ਤਾਂ ਜਿਹੜਾ ਸਾਰੇ ਪਰਿਵਾਰਕ ਮੈਂਬਰ ਨੇ ਉਹ ਉਸ ਪਰਿਵਾਰ ਦੇ ਮੈਂਬਰ ਦੇ ਨਾਲ ਜੁੜ ਜਾਂਦੇ ਨੇ, ਕਿਉਂਕਿ ਉਹ ਹਰ ਇੱਕ ਨੇ ਕਹਿ ਜਦੋਂ ਭੈਣ।